ਦੋਸਤੋ, ਇਸ ਅਜੀਬੋ ਗਰੀਬ ਪੰਛੀ ਦਾ ਨਾਮ ਹੈ ਸ਼ੂਬਿਲ। ਇਹ ਆਮ ਤੌਰ ਤੇ ਅਫਰੀਕਾ, ਸਾਊਥ ਸੁਡਾਨ ਅਤੇ ਯੁਗਾਂਡਾ ਵਿੱਚ ਪਾਇਆ ਜਾਂਦਾ ਹੈ। ਇਹ ਚਾਰ ਤੋਂ ਪੰਜ ਫੁੱਟ ਤੱਕ ਲੰਬੇ ਹੁੰਦੇ ਹਨ। ਇਹਨਾਂ ਦੇ ਖੰਭ ਅੱਠ ਫੁੱਟ ਤੱਕ ਲੰਬੇ ਹੋ ਸਕਦੇ ਹਨ। ਕੈਦ ਕਰਕੇ ਰੱਖਣ ਨਾਲ ਇਹ ਬੱਚਿਆਂ ਨੂੰ ਜਨਮ ਨਹੀਂ ਦਿੰਦੇ। ਇਸ ਲਈ ਪਿਛਲੇ ਸੌ ਸਾਲ ਵਿੱਚ ਸਿਰਫ ਦੋ ਸ਼ੂਬਿਲ ਨੇ ਹੀ ਜਨਮ ਲਿਆ ਹੈ। ਇਹ ਦੁਨੀਆ ਵਿੱਚ ਖਤਮ ਹੋਣ ਦੀ ਕਗਾਰ ਤੇ ਹਨ। ਇਹਨਾਂ ਦੀ ਗਿਣਤੀ ਧਰਤੀ ਤੇ ਤੇਤੀ ਸੌ ਤੋਂ ਪਚਵੰਜਾ ਸੌ ਤੱਕ ਰਹਿ ਗਈ ਹੈ। ਇਸ ਲਈ ਦੁਬਈ ਅਤੇ ਸਾਊਦੀ ਅਰਬ ਦੀ ਬਲੈਕ ਮਾਰਕੀਟ ਵਿੱਚ ਇਹਨਾਂ ਦੀ ਕੀਮਤ ਬਹੁਤ ਜ਼ਿਆਦਾ ਹੈ। ਨੰਬਰ ਦੋ ਤੇ ਹੈ ਜੀ ਬਲੂ ਪੈਰਟ ਫਿਸ਼। ਤੋਤੇ ਦੀ ਤਰ੍ਹਾਂ ਖੂਬਸੂਰਤ ਅਤੇ ਉਸੇ ਦੀ ਤਰ੍ਹਾਂ ਇਸ ਦਾ ਮੂੰਹ ਹੋਣ ਕਾਰਨ ਇਸ ਨੂੰ ਪੈਰਟ ਫਿਸ਼ ਕਹਿੰਦੇ ਹਨ। ਬਲੂ ਪੈਰਟ ਫਿਸ਼ ਸਮੁੰਦਰ ਦੇ ਤਲ ਤੇ ਜੋ ਪੌਦੇ ਅਤੇ ਪੱਥਰ ਹੁੰਦੇ ਹਨ, ਉਹਨਾਂ ਵਿੱਚ ਇਹ ਮੱਛੀ ਰਹਿਣਾ ਪਸੰਦ ਕਰਦੀ ਹੈ। ਇਹ ਮੱਛੀ ਚਾਰ ਫੁੱਟ ਤੱਕ ਲੰਬੀ ਹੁੰਦੀ ਹੈ। ਇਸ ਦਾ ਭਾਰ ਚਾਲੀ ਤੋਂ ਪੰਜਾਹ ਕਿਲੋ ਤੱਕ ਹੁੰਦਾ ਹੈ। ਇਹ ਮੱਛੀ ਵੀਹ ਤੋਂ ਪੱਚੀ ਮੱਛੀਆਂ ਦੇ ਸਮੂਹ ਵਿੱਚ ਰਹਿੰਦੀ ਹੈ। ਇਸ ਮੱਛੀਆਂ ਦੇ ਗਰੁੱਪ ਨੂੰ ਸਕੂਲ ਕਹਿੰਦੇ ਹਨ। ਇਸ ਗਰੁੱਪ ਵਿੱਚ ਇੱਕ ਮੇਲ ਪੈਰਟ ਫਿਸ਼ ਹੁੰਦਾ ਹੈ, ਜੋ ਇਸ ਗਰੁੱਪ ਦਾ ਲੀਡਰ ਹੁੰਦਾ ਹੈ।